ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਸੁਪਰਸਟਾਰ ਸਿੰਗਰ Ranjit Bawa ਦੀ, ਜੋ ਹਮੇਸ਼ਾ ਆਪਣੇ ਨੱਚਣ ਵਾਲੇ ਤੇ ਫੋਕ ਗੀਤਾਂ ਕਰਕੇ ਸੁਰਖੀਆਂ 'ਚ ਰਹਿੰਦੇ ਹਨ। ਹੁਣ ਹਾਲ ਹੀ 'ਚ Ranjit Bawa ਮੁੰਬਈ 'ਚ ਹੋਏ ਇੱਕ Live Show 'ਚ ਪਹੁੰਚੇ, ਜਿੱਥੇ ਉਹਨਾਂ ਨੇ ਆਪਣੀ ਆਵਾਜ਼ ਅਤੇ ਐਨਰਜੀ ਨਾਲ ਸਟੇਜ ਤੇ ਧਮਾਕਾ ਕਰ ਦਿੱਤਾ। ਉਹਨਾਂ ਨੇ ਆਪਣੀ ਆਵਾਜ਼ 'ਚ ਚਮਕੀਲੇ ਦਾ ਮਸ਼ਹੂਰ ਅਤੇ ਹਿੱਟ ਗੀਤ ਪਹਿਲੇ ਲਲਕਾਰਾ ਗਾਇਆ ਤੇ ਭੰਗੜਾ ਵੀ ਕੀਤਾ, ਜਿਵੇਂ ਉਹਨਾਂ ਦੀ ਬਾਕਮਾਲ ਆਵਾਜ਼ ਨੇ ਉੱਥੇ ਮੌਜੂਦਾ ਕਰਾਊਡ ਤੇ ਜਾਦੂ ਕਰ ਦਿੱਤਾ। ਜਿਹੜਾ ਵੀ ਉੱਥੇ ਸੀ, ਉਹ ਆਪਣੇ ਆਪ ਨੂੰ ਨੱਚਣ ਤੋਂ ਰੋਕ ਹੀ ਨਾ ਸਕਿਆ। ਬਾਵਾ ਨੇ ਸੋਸ਼ਲ ਮੀਡੀਆ ਤੇ ਵੀ ਸ਼ੋਅ ਦੀਆਂ ਤਸਵੀਰਾਂ ਅਤੇ ਵੀਡੀਓ ਸਾਂਝੀਆਂ ਕੀਤੀਆਂ ਨੇ ਤੇ ਫੈਨਸ ਵੱਲੋਂ ਲਾਈਕ ਤੇ ਕਮੈਂਟਸ ਦੀ ਬਾਰਿਸ਼ ਹੋ ਰਹੀ ਹੈ।
ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ। ਓ ਓ ਓ ਓ ਓ ਓ ਓ, ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ, ਤੇਰੇ ਦਰ ਤੇ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਦਰ ਤੇ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਤੇਰੇ ਦਰ ਤੇ। ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਸੁਪਰਸਟਾਰ ਸਿੰਗਰ Ranjit Bawa ਦੀ, ਜੋ ਹਮੇਸ਼ਾ ਆਪਣੇ ਨੱਚਣ ਵਾਲੇ ਤੇ ਫੋਕ ਗੀਤਾਂ ਕਰਕੇ ਸੁਰਖੀਆਂ 'ਚ ਰਹਿੰਦੇ ਹਨ। ਹੁਣ ਹਾਲ ਹੀ 'ਚ Ranjit Bawa ਮੁੰਬਈ 'ਚ ਹੋਏ ਇੱਕ Live Show 'ਚ ਪਹੁੰਚੇ, ਜਿੱਥੇ ਉਹਨਾਂ ਨੇ ਆਪਣੀ ਆਵਾਜ਼ ਅਤੇ ਐਨਰਜੀ ਨਾਲ ਸਟੇਜ ਤੇ ਧਮਾਕਾ ਕਰ ਦਿੱਤਾ। ਉਹਨਾਂ ਨੇ ਆਪਣੀ ਆਵਾਜ਼ 'ਚ ਚਮਕੀਲੇ ਦਾ ਮਸ਼ਹੂਰ ਅਤੇ ਹਿੱਟ ਗੀਤ ਪਹਿਲੇ ਲਲਕਾਰਾ ਗਾਇਆ ਤੇ ਭੰਗੜਾ ਵੀ ਕੀਤਾ, ਜਿਵੇਂ ਉਹਨਾਂ ਦੀ ਬਾਕਮਾਲ ਆਵਾਜ਼ ਨੇ ਉੱਥੇ ਮੌਜੂਦਾ ਕਰਾਊਡ ਤੇ ਜਾਦੂ ਕਰ ਦਿੱਤਾ। ਜਿਹੜਾ ਵੀ ਉੱਥੇ ਸੀ, ਉਹ ਆਪਣੇ ਆਪ ਨੂੰ ਨੱਚਣ ਤੋਂ ਰੋਕ ਹੀ ਨਾ ਸਕਿਆ। ਬਾਵਾ ਨੇ ਸੋਸ਼ਲ ਮੀਡੀਆ ਤੇ ਵੀ ਸ਼ੋਅ ਦੀਆਂ ਤਸਵੀਰਾਂ ਅਤੇ ਵੀਡੀਓ ਸਾਂਝੀਆਂ ਕੀਤੀਆਂ ਨੇ ਤੇ ਫੈਨਸ ਵੱਲੋਂ ਲਾਈਕ ਤੇ ਕਮੈਂਟਸ ਦੀ ਬਾਰਿਸ਼ ਹੋ ਰਹੀ ਹੈ।
ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ। ਓ ਓ ਓ ਓ ਓ ਓ ਓ, ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ, ਤੇਰੇ ਦਰ ਤੇ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਦਰ ਤੇ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਤੇਰੇ ਦਰ ਤੇ। ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆ ਮੁੱਲ ਦੀ ਲੜਾਈ।
ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਸੁਪਰਸਟਾਰ ਸਿੰਗਰ Ranjit Bawa ਦੀ, ਜੋ ਹਮੇਸ਼ਾ ਆਪਣੇ ਨੱਚਣ ਵਾਲੇ ਤੇ ਫੋਕ ਗੀਤਾਂ ਕਰਕੇ ਸੁਰਖੀਆਂ 'ਚ ਰਹਿੰਦੇ ਹਨ। ਹੁਣ ਹਾਲ ਹੀ 'ਚ Ranjit Bawa ਮੁੰਬਈ 'ਚ ਹੋਏ ਇੱਕ Live Show 'ਚ ਪਹੁੰਚੇ, ਜਿੱਥੇ ਉਹਨਾਂ ਨੇ ਆਪਣੀ ਆਵਾਜ਼ ਅਤੇ ਐਨਰਜੀ ਨਾਲ ਸਟੇਜ ਤੇ ਧਮਾਕਾ ਕਰ ਦਿੱਤਾ। ਉਹਨਾਂ ਨੇ ਆਪਣੀ ਆਵਾਜ਼ 'ਚ ਚਮਕੀਲੇ ਦਾ ਮਸ਼ਹੂਰ ਅਤੇ ਹਿੱਟ ਗੀਤ ਪਹਿਲੇ ਲਲਕਾਰਾ ਗਾਇਆ ਤੇ ਭੰਗੜਾ ਵੀ ਕੀਤਾ, ਜਿਵੇਂ ਉਹਨਾਂ ਦੀ ਬਾਕਮਾਲ ਆਵਾਜ਼ ਨੇ ਉੱਥੇ ਮੌਜੂਦਾ ਕਰਾਊਡ ਤੇ ਜਾਦੂ ਕਰ ਦਿੱਤਾ। ਜਿਹੜਾ ਵੀ ਉੱਥੇ ਸੀ, ਉਹ ਆਪਣੇ ਆਪ ਨੂੰ ਨੱਚਣ ਤੋਂ ਰੋਕ ਹੀ ਨਾ ਸਕਿਆ। ਬਾਵਾ ਨੇ ਸੋਸ਼ਲ ਮੀਡੀਆ ਤੇ ਵੀ ਸ਼ੋਅ ਦੀਆਂ ਤਸਵੀਰਾਂ ਅਤੇ ਵੀਡੀਓ ਸਾਂਝੀਆਂ ਕੀਤੀਆਂ ਨੇ ਤੇ ਫੈਨਸ ਵੱਲੋਂ ਲਾਈਕ ਤੇ ਕਮੈਂਟਸ ਦੀ ਬਾਰਿਸ਼ ਹੋ ਰਹੀ ਹੈ।
ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ। ਓ ਓ ਓ ਓ ਓ ਓ ਓ, ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਤੇਰੇ ਦਰ ਤੇ। ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਸੁਪਰਸਟਾਰ ਸਿੰਗਰ Ranjit Bawa ਦੀ, ਜੋ ਹਮੇਸ਼ਾ ਆਪਣੇ ਨੱਚਣ ਵਾਲੇ ਤੇ ਫੋਕ ਗੀਤਾਂ ਕਰਕੇ ਸੁਰਖੀਆਂ 'ਚ ਰਹਿੰਦੇ ਹਨ। ਹੁਣ ਹਾਲ ਹੀ 'ਚ Ranjit Bawa ਮੁੰਬਈ 'ਚ ਹੋਏ ਇੱਕ Live Show 'ਚ ਪਹੁੰਚੇ, ਜਿੱਥੇ ਉਹਨਾਂ ਨੇ ਆਪਣੀ ਆਵਾਜ਼ ਅਤੇ ਐਨਰਜੀ ਨਾਲ ਸਟੇਜ ਤੇ ਧਮਾਕਾ ਕਰ ਦਿੱਤਾ। ਉਹਨਾਂ ਨੇ ਆਪਣੀ ਆਵਾਜ਼ 'ਚ ਚਮਕੀਲੇ ਦਾ ਮਸ਼ਹੂਰ ਅਤੇ ਹਿੱਟ ਗੀਤ ਪਹਿਲੇ ਲਲਕਾਰਾ ਗਾਇਆ ਤੇ ਭੰਗੜਾ ਵੀ ਕੀਤਾ, ਜਿਵੇਂ ਉਹਨਾਂ ਦੀ ਬਾਕਮਾਲ ਆਵਾਜ਼ ਨੇ ਉੱਥੇ ਮੌਜੂਦਾ ਕਰਾਊਡ ਤੇ ਜਾਦੂ ਕਰ ਦਿੱਤਾ। ਜਿਹੜਾ ਵੀ ਉੱਥੇ ਸੀ, ਉਹ ਆਪਣੇ ਆਪ ਨੂੰ ਨੱਚਣ ਤੋਂ ਰੋਕ ਹੀ ਨਾ ਸਕਿਆ। ਬਾਵਾ ਨੇ ਸੋਸ਼ਲ ਮੀਡੀਆ ਤੇ ਵੀ ਸ਼ੋਅ ਦੀਆਂ ਤਸਵੀਰਾਂ ਅਤੇ ਵੀਡੀਓ ਸਾਂਝੀਆਂ ਕੀਤੀਆਂ ਨੇ ਤੇ ਫੈਨਸ ਵੱਲੋਂ ਲਾਈਕ ਤੇ ਕਮੈਂਟਸ ਦੀ ਬਾਰਿਸ਼ ਹੋ ਰਹੀ ਹੈ।
ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ। ਓ ਓ ਓ ਓ ਓ ਓ ਓ, ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਤੇਰੇ ਦਰ ਤੇ। ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਸੁਪਰਸਟਾਰ ਸਿੰਗਰ Ranjit Bawa ਦੀ, ਜੋ ਹਮੇਸ਼ਾ ਆਪਣੇ ਨੱਚਣ ਵਾਲੇ ਤੇ ਫੋਕ ਗੀਤਾਂ ਕਰਕੇ ਸੁਰਖੀਆਂ 'ਚ ਰਹਿੰਦੇ ਹਨ। ਹੁਣ ਹਾਲ ਹੀ 'ਚ Ranjit Bawa ਮੁੰਬਈ 'ਚ ਹੋਏ ਇੱਕ Live Show 'ਚ ਪਹੁੰਚੇ, ਜਿੱਥੇ ਉਹਨਾਂ ਨੇ ਆਪਣੀ ਆਵਾਜ਼ ਅਤੇ ਐਨਰਜੀ ਨਾਲ ਸਟੇਜ ਤੇ ਧਮਾਕਾ ਕਰ ਦਿੱਤਾ। ਉਹਨਾਂ ਨੇ ਆਪਣੀ ਆਵਾਜ਼ 'ਚ ਚਮਕੀਲੇ ਦਾ ਮਸ਼ਹੂਰ ਅਤੇ ਹਿੱਟ ਗੀਤ ਪਹਿਲੇ ਲਲਕਾਰਾ ਗਾਇਆ ਤੇ ਭੰਗੜਾ ਵੀ ਕੀਤਾ, ਜਿਵੇਂ ਉਹਨਾਂ ਦੀ ਬਾਕਮਾਲ ਆਵਾਜ਼ ਨੇ ਉੱਥੇ ਮੌਜੂਦਾ ਕਰਾਊਡ ਤੇ ਜਾਦੂ ਕਰ ਦਿੱਤਾ। ਜਿਹੜਾ ਵੀ ਉੱਥੇ ਸੀ, ਉਹ ਆਪਣੇ ਆਪ ਨੂੰ ਨੱਚਣ ਤੋਂ ਰੋਕ ਹੀ ਨਾ ਸਕਿਆ। ਬਾਵਾ ਨੇ ਸੋਸ਼ਲ ਮੀਡੀਆ ਤੇ ਵੀ ਸ਼ੋਅ ਦੀਆਂ ਤਸਵੀਰਾਂ ਅਤੇ ਵੀਡੀਓ ਸਾਂਝੀਆਂ ਕੀਤੀਆਂ ਨੇ ਤੇ ਫੈਨਸ ਵੱਲੋਂ ਲਾਈਕ ਤੇ ਕਮੈਂਟਸ ਦੀ ਬਾਰਿਸ਼ ਹੋ ਰਹੀ ਹੈ।
ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ। ਓ ਓ ਓ ਓ ਓ ਓ ਓ, ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ, ਤੀਜਾ ਕੰਮ ਲੈਣੀ ਆ ਫੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆ ਫੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਤੇਰੇ ਦਰ ਤੇ। ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ, ਤੀਜਾ ਕੰਮ ਲੈਣੀ ਆ ਫੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆ ਫੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਸੁਪਰਸਟਾਰ ਸਿੰਗਰ Ranjit Bawa ਦੀ, ਜੋ ਹਮੇਸ਼ਾ ਆਪਣੇ ਨੱਚਣ ਵਾਲੇ ਤੇ ਫੋਕ ਗੀਤਾਂ ਕਰਕੇ ਸੁਰਖੀਆਂ 'ਚ ਰਹਿੰਦੇ ਹਨ। ਹੁਣ ਹਾਲ ਹੀ 'ਚ Ranjit Bawa ਮੁੰਬਈ 'ਚ ਹੋਏ ਇੱਕ Live Show 'ਚ ਪਹੁੰਚੇ, ਜਿੱਥੇ ਉਹਨਾਂ ਨੇ ਆਪਣੀ ਆਵਾਜ਼ ਅਤੇ ਐਨਰਜੀ ਨਾਲ ਸਟੇਜ ਤੇ ਧਮਾਕਾ ਕਰ ਦਿੱਤਾ। ਉਹਨਾਂ ਨੇ ਆਪਣੀ ਆਵਾਜ਼ 'ਚ ਚਮਕੀਲੇ ਦਾ ਮਸ਼ਹੂਰ ਅਤੇ ਹਿੱਟ ਗੀਤ ਪਹਿਲੇ ਲਲਕਾਰਾ ਗਾਇਆ ਤੇ ਭੰਗੜਾ ਵੀ ਕੀਤਾ। ਜਿਵੇਂ ਉਹਨਾਂ ਦੀ ਬਾਕਮਾਲ ਆਵਾਜ਼ ਨੇ ਉੱਥੇ ਮੌਜੂਦਾ ਕਰਾਊਡ ਤੇ ਜਾਦੂ ਕਰ ਦਿੱਤਾ। ਜਿਹੜਾ ਵੀ ਉੱਥੇ ਸੀ, ਉਹ ਆਪਣੇ ਆਪ ਨੂੰ ਨੱਚਣ ਤੋਂ ਰੋਕ ਹੀ ਨਾ ਸਕਿਆ। ਬਾਵਾ ਨੇ ਸੋਸ਼ਲ ਮੀਡੀਆ ਤੇ ਵੀ ਸ਼ੋਅ ਦੀਆਂ ਤਸਵੀਰਾਂ ਅਤੇ ਵੀਡੀਓ ਸਾਂਝੀਆਂ ਕੀਤੀਆਂ ਨੇ ਤੇ ਫੈਨਸ ਵੱਲੋਂ ਲਾਈਕ ਤੇ ਕਮੈਂਟਸ ਦੀ ਬਾਰਿਸ਼ ਹੋ ਰਹੀ ਹੈ।
ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ। ਓ ਓ ਓ ਓ ਓ ਓ ਓ, ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ, ਤੀਜਾ ਕੰਮ ਲੈਣੀ ਆ ਫੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆ ਫੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਤੇਰੇ ਦਰ ਤੇ। ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ, ਤੀਜਾ ਕੰਮ ਲੈਣੀ ਆ ਫੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆ ਫੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਸੁਪਰਸਟਾਰ ਸਿੰਗਰ Ranjit Bawa ਦੀ, ਜੋ ਹਮੇਸ਼ਾ ਆਪਣੇ ਨੱਚਣ ਵਾਲੇ ਤੇ ਫੋਕ ਗੀਤਾਂ ਕਰਕੇ ਸੁਰਖੀਆਂ 'ਚ ਰਹਿੰਦੇ ਹਨ। ਹੁਣ ਹਾਲ ਹੀ 'ਚ Ranjit Bawa ਮੁੰਬਈ 'ਚ ਹੋਏ ਇੱਕ Live Show 'ਚ ਪਹੁੰਚੇ, ਜਿੱਥੇ ਉਹਨਾਂ ਨੇ ਆਪਣੀ ਆਵਾਜ਼ ਅਤੇ ਐਨਰਜੀ ਨਾਲ ਸਟੇਜ ਤੇ ਧਮਾਕਾ ਕਰ ਦਿੱਤਾ। ਉਹਨਾਂ ਨੇ ਆਪਣੀ ਆਵਾਜ਼ 'ਚ ਚਮਕੀਲੇ ਦਾ ਮਸ਼ਹੂਰ ਅਤੇ ਹਿੱਟ ਗੀਤ ਪਹਿਲੇ ਲਲਕਾਰਾ ਗਾਇਆ ਤੇ ਭੰਗੜਾ ਵੀ ਕੀਤਾ। ਜਿਵੇਂ ਉਹਨਾਂ ਦੀ ਬਾਕਮਾਲ ਆਵਾਜ਼ ਨੇ ਉੱਥੇ ਮੌਜੂਦਾ ਕਰਾਊਡ ਤੇ ਜਾਦੂ ਕਰ ਦਿੱਤਾ। ਜਿਹੜਾ ਵੀ ਉੱਥੇ ਸੀ, ਉਹ ਆਪਣੇ ਆਪ ਨੂੰ ਨੱਚਣ ਤੋਂ ਰੋਕ ਹੀ ਨਾ ਸਕਿਆ। ਬਾਵਾ ਨੇ ਸੋਸ਼ਲ ਮੀਡੀਆ ਤੇ ਵੀ ਸ਼ੋਅ ਦੀਆਂ ਤਸਵੀਰਾਂ ਅਤੇ ਵੀਡੀਓ ਸਾਂਝੀਆਂ ਕੀਤੀਆਂ ਨੇ ਤੇ ਫੈਨਸ ਵੱਲੋਂ ਲਾਈਕ ਤੇ ਕਮੈਂਟਸ ਦੀ ਬਾਰਿਸ਼ ਹੋ ਰਹੀ ਹੈ।
ਪਹਿਲਾ ਕੰਮ ਵੈਲੀਆਂ ਨੇ ਵੈਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਨੱਟ ਪੱਟਣੇ। ਓ ਓ ਓ ਓ ਓ ਪਹਿਲਾ ਕੰਮ ਵੈਲੀਆਂ ਨੇ ਵੈਲ ਕੱਢਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆ ਫੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆ ਫੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ। ਪਹਿਲਾ ਕੰਮ ਵੈਲੀਆਂ ਨੇ ਵੈਲ ਕੱਢਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆ ਫੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆ ਫੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਸੁਪਰਸਟਾਰ ਸਿੰਗਰ Ranjit Bawa ਦੀ, ਜੋ ਹਮੇਸ਼ਾ ਆਪਣੇ ਨੱਚਣ ਵਾਲੇ ਤੇ ਫੋਕ ਗੀਤਾਂ ਕਰਕੇ ਸੁਰਖੀਆਂ 'ਚ ਰਹਿੰਦੇ ਹਨ। ਹੁਣ ਹਾਲ ਹੀ 'ਚ Ranjit Bawa ਮੁੰਬਈ 'ਚ ਹੋਏ ਇੱਕ Live Show 'ਚ ਪਹੁੰਚੇ, ਜਿੱਥੇ ਉਹਨਾਂ ਨੇ ਆਪਣੀ ਆਵਾਜ਼ ਅਤੇ ਐਨਰਜੀ ਨਾਲ ਸਟੇਜ ਤੇ ਧਮਾਕਾ ਕਰ ਦਿੱਤਾ। ਉਹਨਾਂ ਨੇ ਆਪਣੀ ਆਵਾਜ਼ 'ਚ ਚਮਕੀਲੇ ਦਾ ਮਸ਼ਹੂਰ ਅਤੇ ਹਿੱਟ ਗੀਤ ਪਹਿਲੇ ਲਲਕਾਰਾ ਗਾਇਆ ਤੇ ਭੰਗੜਾ ਵੀ ਕੀਤਾ, ਜਿਵੇਂ ਉਹਨਾਂ ਦੀ ਬਾਕਮਾਲ ਆਵਾਜ਼ ਨੇ ਉੱਥੇ ਮੌਜੂਦਾ ਕਰਾਊਡ ਤੇ ਜਾਦੂ ਕਰ ਦਿੱਤਾ। ਜਿਹੜਾ ਵੀ ਉੱਥੇ ਸੀ, ਉਹ ਆਪਣੇ ਆਪ ਨੂੰ ਨੱਚਣ ਤੋਂ ਰੋਕ ਹੀ ਨਾ ਸਕਿਆ। ਬਾਵਾ ਨੇ ਸੋਸ਼ਲ ਮੀਡੀਆ ਤੇ ਵੀ ਸ਼ੋਅ ਦੀਆਂ ਤਸਵੀਰਾਂ ਅਤੇ ਵੀਡੀਓ ਸਾਂਝੀਆਂ ਕੀਤੀਆਂ ਨੇ ਤੇ ਫੈਨਸ ਵੱਲੋਂ ਲਾਈਕ ਤੇ ਕਮੈਂਟਸ ਦੀ ਬਾਰਿਸ਼ ਹੋ ਰਹੀ ਹੈ।
ਪਹਿਲਾ ਕੰਮ ਵੈਲੀਆਂ ਨੇ ਵੈਲ ਕੱਢਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਓ ਓ ਓ ਓ ਓ ਓ ਓ ਪਹਿਲਾ ਕੰਮ ਵੈਲੀਆਂ ਨੇ ਵੈਲ ਕੱਢਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆ ਫੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆ ਫੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ।